ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਜਾਮਨੀ ਸਾਹਿਬ ਇਤਿਹਾਸਕ ਗੁਰਦੁਆਰੇ ਦੇ। ਸੋ ਇਹ ਗੁਰਦੁਆਰਾ ਸਾਹਿਬ ਫਿਰੋਜ਼ਪੁਰ ਦੇ ਬਿਲਕੁਲ ਨਜ਼ਦੀਕ ਪਿੰਡ ਵਜੀਦਪੁਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸੋ ਇਸ ਦਾ ਇਤਿਹਾਸ ਇਸ ਪ੍ਰਕਾਰ ਦੱਸਿਆ ਜਾਂਦਾ ਹੈ ਕਿ ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਤਿੱਤਰ ਦਾ ਸ਼ਿਕਾਰ ਕਰਨ ਵਾਸਤੇ ਪਹੁੰਚੇ ਸਨ। ਤਾਂ ਬਾਜ ਤੋਂ ਤਿੱਤਰ ਦਾ ਸ਼ਿਕਾਰ ਕਰਵਾਉਣ ਤੋਂ ਉਪਰੰਤ ਜੰਡ ਦੇ ਨਾਲ ਨੀਲਾ ਘੋੜਾ ਬੰਨ੍ਹ ਕੇ ਇੱਥੇ ਵਿਸ਼ਰਾਮ ਕੀਤਾ। ਸੋ ਸ਼ਿਕਾਰ ਕਿਸ ਪ੍ਰਕਾਰ ਕਰਵਾਇਆ, ਕਿਉਂ ਕਰਵਾਇਆ, ਇਤਿਹਾਸ ਦੱਸਦਾ ਹੈ। ਇਸ ਸਥਾਨ ਤੇ ਇੱਕ ਜ਼ਿਮੀਂਦਾਰ ਨੇ ਸੇਠ ਦੇ ਕੋਲੋਂ ਕੁਝ ਮਾਇਆ ਉਧਾਰ ਲੈਣ ਵਾਸਤੇ ਸੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੂੰ ਜਾਮਣ ਬਣਾਇਆ ਸੀ। ਜਦੋਂ ਸੇਠ ਦੇ ਕੋਲੋਂ ਜ਼ਿਮੀਂਦਾਰ ਨੇ ਜਾ ਕੇ ਉਧਾਰ ਪੈਸਿਆਂ ਦੀ ਮੰਗ ਕੀਤੀ ਤਾਂ ਸ਼ਾਹੂਕਾਰ ਨੇ ਅਕਸਰ ਹੀ ਕਹਿ ਦਿੰਦੇ ਹਨ ਕਿ ਕੋਈ ਜਾਮਣ ਹੈ ਤਾਂ ਲਿਆਓ। ਤਾਂ ਉਸ ਜ਼ਿਮੀਂਦਾਰ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਸਾਡੇ ਜਾਮਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਹਨ। ਤਾਂ ਸਮਾਂ ਬਤੀਤ ਹੋਣ ਤੋਂ ਬਾਅਦ ਜਦੋਂ ਸੇਠ ਨੇ ਜਾ ਕੇ ਪੈਸਿਆਂ ਦੀ ਮੰਗ ਕੀਤੀ ਤਾਂ ਜ਼ਿਮੀਂਦਾਰ ਅੱਗੋਂ ਟਾਲ ਮਟੋਲ ਕਰ ਛੱਡਿਆ ਕਰੇ। ਸਮਾਂ ਬਤੀਤ ਹੁੰਦਾ ਗਿਆ, ਜ਼ਿਮੀਂਦਾਰ ਵੀ ਕਾਲ ਚਲਾਣਾ ਕਰ ਗਿਆ ਤੇ ਸੇਠ ਵੀ। ਅਗਲੇ ਜਨਮ ਦੇ ਵਿੱਚ ਜੋ ਸੇਠ ਸੀ ਉਹ ਬਾਜ ਬਣਿਆ ਤੇ ਜੋ ਜੋ ਜ਼ਿਮੀਂਦਾਰ ਸੀ ਉਹ ਤਿੱਤਰ ਬਣ ਕੇ ਇਸ ਸੰਸਾਰ ਤੇ ਆਏ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਉਸ ਸਮੇਂ ਕਰਜ਼ਾ ਵਾਪਸ ਕਰਵਾਉਣ ਵਾਸਤੇ ਬਾਜ ਤੋਂ ਤਿੱਤਰ ਦਾ ਸ਼ਿਕਾਰ ਕਰਵਾਇਆ ਗਿਆ। ਜਦੋਂ ਇਹ ਵਾਰਤਾ ਸਿੱਖਾਂ ਨੇ ਪੁੱਛੀ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਉਸ ਸਮੇਂ ਸ਼ਾਹੂਕਾਰ ਨੂੰ ਤੇ ਜ਼ਿਮੀਂਦਾਰ ਨੂੰ ਮੌਕੇ ਤੇ ਪ੍ਰਗਟ ਕਰਕੇ ਸੋ ਵਾਰਤਾ ਸੁਣਵਾਈ।
ਤਾਂ ਜੋ ਤੁਸੀਂ ਜੰਡ ਸਾਹਿਬ ਦੇ ਦਰਸ਼ਨ ਕੀਤੇ ਹਨ, ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹ ਕੇ ਥੱਲੇ ਵਿਸ਼ਰਾਮ ਕੀਤਾ। ਤੇ ਅੱਗੇ ਜੋ ਸਰੋਵਰ ਦੇ ਦਰਸ਼ਨ ਕਰੋਗੇ, ਇਸ ਸਰੋਵਰ ਦੇ ਨਾਲ ਇਤਿਹਾਸ ਜੁੜਿਆ ਹੈ। ਪਾਣੀ ਖਾਰਾ ਹੋਣ ਕਰਕੇ ਸੰਗਤਾਂ ਨੇ ਮਿੱਠੇ ਪਾਣੀ ਦੀ ਮੰਗ ਕੀਤੀ, ਤਾਂ ਗੁਰੂ ਦੀ ਕਿਰਪਾ ਦੇ ਨਾਲ ਘੋੜੇ ਨੇ ਪੌੜ ਮਾਰਿਆ ਤਾਂ ਜੋ ਇੱਥੇ ਪਾਣੀ ਦਾ ਸੋਮਾ ਜੋ ਅੱਜ ਵੀ ਸੁਸ਼ੋਭਿਤ ਹੈ, ਮਿੱਠਾ ਪਾਣੀ ਨਿਕਲਿਆ। ਸੋ ਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਸੰਗਤਾਂ ਉਸ ਸਰੋਵਰ ਦੇ ਵਿੱਚ ਜੋ ਨੀਲੇ ਘੋੜੇ ਦਾ ਪੌੜ ਦਾ ਸੋਮਾ ਚੱਲ ਰਿਹਾ ਹੈ, ਉੱਥੇ ਇਸ਼ਨਾਨ ਕਰਕੇ ਆਪਣੇ ਆਪਣੀਆਂ ਮਨੋਕਾਮਨਾ ਭਾਵਨਾ ਪੂਰਨ ਕਰਦੀਆਂ ਹਨ। ਸੋ ਇਹ ਸੀ ਸੂਖਮ ਇਤਿਹਾਸ। ਤਾਂ ਇੱਥੇ ਜਿਵੇਂ ਮਨੋਕਾਮਨਾ ਭਾਵਨਾ ਪੂਰਨ ਹੁੰਦੀਆਂ ਹਨ, ਲੋਕੀ ਸੰਗਤਾਂ ਇੱਥੇ ਮਠਿਆਈਆਂ ਦਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਦਾ ਦੀ ਦੇਗਾਂ ਦਾ ਪ੍ਰਸ਼ਾਦ ਅਤੇ ਜਿਸ ਤਰ੍ਹਾਂ ਤਾਜ਼ਾ ਮਿਸਾਲ ਤੁਸੀਂ ਜੋ ਕੁਝ ਦਿਨ ਪਹਿਲਾਂ ਆਪਣੇ ਪਿਤਾ ਦੀ ਯਾਦ ਵਿੱਚ ਸਵਰਗਵਾਸੀ ਰਤਿੰਦਰ ਸਿੰਘ ਜੀ ਨੀਲੂ ਸਾਈਆਂ ਵਾਲੇ ਦੀ ਯਾਦ ਵਿੱਚ ਉਹਨਾਂ ਦੇ ਬੇਟੇ ਅਸ਼ੀਸ਼ਪ੍ਰੀਤ ਸਿੰਘ ਸਾਈਆਂ ਵਾਲਾ ਅਤੇ ਉਹਨਾਂ ਦੇ ਸਮੂਹ ਪਰਿਵਾਰ ਨੇ ਪਾਲਕੀ ਸਾਹਿਬ ਦੀ ਸੇਵਾ ਕਰਵਾਈ। ਤਾਂ ਹੋਰ ਵੀ ਸੰਗਤਾਂ ਇੱਥੇ ਬਹੁਤ ਜ਼ਿਆਦਾ ਗੁਪਤ ਦਾਨ ਦੀ ਸੇਵਾ ਕਰਵਾਉਂਦੀਆਂ ਹਨ। ਸੋ ਜਿਸ ਤਰ੍ਹਾਂ ਹੀ ਮਨੋਕਾਮਨਾ ਭਾਵਨਾ ਪੂਰਨ ਹੁੰਦੀਆਂ ਹਨ, ਸੋ ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਧਿਆਨ ਮੀਡੀਆ 'ਤੇ ਸੁਣਨ ਵਿੱਚ ਆਇਆ ਸੀ ਕਿ ਜਿਹੜੀ ਵੀ ਸੰਗਤ ਇੱਥੇ ਅਰਦਾਸਾਂ ਬੇਨਤੀਆਂ ਕਰਦੀ ਹੈ, ਸੋ ਜਿਸ ਪ੍ਰਕਾਰ ਕਿਸੇ 'ਤੇ ਕਰਜ਼ਾ ਹੋਵੇ ਤਾਂ ਉਸ ਦਾ ਕਰਜ਼ਾ ਵੀ ਸਿਰ ਤੋਂ ਲਹਿ ਜਾਂਦਾ ਹੈ। ਮਨੋ ਭਾਵਨਾ ਮਨ ਦੇ ਨਾਲ ਅਰਦਾਸ ਕੀਤੀ ਇਸ ਗੁਰਦੁਆਰਾ ਸਾਹਿਬ ਵਿੱਚ ਪੂਰਨ ਹੁੰਦੀਆਂ ਹਨ। ਤਾਂ ਸੰਗਤਾਂ ਦੂਰ ਦੁਰਾਡੇ ਤੋਂ ਇੱਥੇ ਦਰਸ਼ਨ ਕਰਨ ਵਾਸਤੇ ਅਕਸਰ ਹੀ ਪਹੁੰਚਦੀਆਂ ਰਹਿੰਦੀਆਂ ਹਨ। ਇੱਥੇ ਮੱਸਿਆ ਦਾ ਦਿਹਾੜਾ ਵੀ ਬਹੁਤ ਭਾਰੀ ਲੱਗਦਾ ਹੈ। ਆਓ ਆਪਾਂ ਦਰਸ਼ਨ ਕਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ ਅਤੇ ਆਪਣਾ ਜੀਵਨ ਸਫਲ ਬਣਾਈਏ। ਵਾਹਿਗੁਰੂ।